ਹੈਲੋ ਗਾਇਸ, ਕਿਵੇਂ ਠੀਕ ਠਾਕ ਆ ਜੀ? ਛਪਰੀਆ
ਵੋਟ ਪਾਉਣੀ ਤੂੰ ਅੱਜ?
ਬੋਰਡ ਪਾਇਆ ਬਈ ਪਹਿਲਾਂ ਸਕੂਲ ਕੀ।
ਇੱਧਰ ਵੀ ਦਿਖਾ ਦੇ,
ਹਾਂਜੀ ਮਿੱਤਰੋ, ਤੇ ਅੱਜ ਆਪਣਾ ਆ ਗਿਆ ਡੇ ਟੂ ਤੇ ਤੁਸੀਂ ਦੇਖ ਸਕਦੇ ਹੋ ਇੰਨਾ ਕੰਮ ਹੋ ਚੁੱਕਿਆ। ਇੱਥੇ ਆਪਾਂ ਕਿਹੜਾ ਟੈਂਪਰੇਰੀ ਲਾਈਆਂ ਟੇਲਾਂ ਤੇ ਹੁਣ ਬਾਹਰ ਚੱਲਦੇ ਆਪਾਂ। ਆਇਓ। ਲੋ ਜੀ, ਇਹ ਆਪਣੇ ਲੱਕੜ ਵਾਲੇ ਮਿਸਤਰੀ ਹੈ। ਨਹੀਂ ਨਹੀਂ, ਵੀਡੀਓ ਕਾਲ ਨਹੀਂ, ਇਹ ਤਾਂ ਅਸੀਂ ਨਾ ਉਹ ਬਲੌਗ ਬਣਾਉਣੇ ਹੁੰਦੇ ਆ। ਲੋ ਬਈ, ਆਹ ਦੇਖੋ, ਇੱਥੇ ਸਾਡੇ ਕੋਲ ਵੀ ਪਹਿਲਾਂ ਦੀਆਂ ਬਚੀਆਂ ਪਈਆਂ ਸੀ ਟਾਈਲਾਂ, ਉਹੀ ਕੰਮ ਆ ਗਈਆਂ ਅੰਦਰ। ਉਹ ਤਾਂ ਸਾਰਾ ਲੋਕ ਹੀ ਜਾਣਾ ਜਿਹੜਾ ਆਪਾਂ ਅੰਦਰ ਉੱਥੇ ਲਾਇਆ। ਅੱਗੇ ਅੱਗੇ ਕੰਟੀਨਿਊ ਕਰਦੇ ਹਾਂ ਹੁਣ, ਜਿਵੇਂ ਜਿਵੇਂ ਆਪਣਾ ਕੰਮ ਹੋਊਗਾ ਸਾਰਾ। ਹਾਂ,
ਹਲੋ, ਠੀਕ ਆ ਬਈ।
ਹੋਰ ਫਿਰ ਕੀ ਕਰਦਾ ਆਪੀ?
ਬਈ ਕੀ ਹਾਲ ਚਾਲ ਆ ਬਈ?
ਉਹ ਅੱਜ ਵੋਟਾਂ ਹਨਾ, ਵੋਟਾਂ ਕਰਕੇ ਥੋੜਾ ਜਿਹਾ
ਤਾਂ ਕਰਕੇ ਮੈਂ ਵੀ ਲੈ ਜਾਣਾ ਮੰਮੀ ਨੂੰ।
ਰਹਿਣ ਦੇ, ਸਿੱਟ ਜੇਗਾ। ਨਵਾਂ ਨਵਾਂ ਸਿੱਖਿਆ ਹੈ ਮੋਟਰਸਾਈਕਲ। ਵੋਟ ਪਾਉਣੀ ਤੂੰ ਅੱਜ?
ਆ ਬੋਰਡ ਪਾਇਆ ਬਈ ਪਹਿਲਾਂ ਸਕੂਲ ਕੀ, ਮੈਨੂੰ ਪਤਾ ਹੀ ਨਹੀਂ ਚੱਲਿਆ।
ਇੱਧਰ ਵੀ ਦਿਖਾ ਦੇ।
ਦੇਖੋ ਜੀ, ਬੂਟ ਪਾਇਆ।
ਮੰਮੀ ਗਈ ਹੋਈ ਆ, ਹੁਣ ਤਾਂ ਹੈਗਾ। ਮੈਂ ਕਿਹਾ ਮੰਡੀਰ ਇਹ ਕੀ ਆ? ਮੰਡੀਰ ਲਗੌੜ ਲਗੌੜ ਆ, ਸ- ਸਾਰੀ ਲਗੌੜ ਫਿਰਦੀ ਆ ਰਹੀ। Special number one.
ਓਏ
ਠੀਕ ਆ ਬਈ,
ਹੈਲੋ ਗਾਇਸ, ਕਿਵੇਂ ਹੋ? ਠੀਕ ਠਾਕ ਹੋ ਜੀ? Hello guys,
ਚੱਲੀ ਜਾਂਦਾ, ਬੋਲ।
ਚੱਲੀ ਜਾਂਦਾ, ਚੱਲ ਚੱਲ।
ਕਿੱਥੇ ਆ? ਚੱਲੀ ਜਾਂਦਾ ਨਹੀਂ।
ਖੜ ਜਾ ਉਰੇ, ਉਰੇ ਤੇ ਮੈਂ ਬਣਾਉਣਾ ਜੀ। ਚੱਲ,
ਇੱਕ ਮਿੰਟ, ਇੱਕ ਮਿੰਟ, ਲਾ ਤਾਂ ਦਈਏ।
ਇਹਦਾ ਵਲੌਗ ਇਹ ਸਟਾਰਟ ਕਰੂਗਾ।
ਪਰੇ ਓਏ ਰਹਿਣ।
ਕਰ ਬਸ, ਉਹ ਚੱਲੀ ਜਾਂਦਾ, ਸਟਾਰਟ ਕਰ,
ਉਹ ਲਾਤਾ ਓਏ।
ਹੈਲੋ ਗਾਇਸ,
ਬੋਲ ਅੱਗੇ ਵੀ।
ਹੈਲੋ, ਅੱਗੇ ਵੀ ਬੋਲ।
ਹੈਲੋ ਗਾਇਸ, ਕਿਵੇਂ ਠੀਕ ਠਾਕ ਹੋ ਜੀ?
ਚੱਲ ਹਾਂ, ਕੀ ਹਾਲ ਚਾਲ ਜੋ? ਠੀਕ ਠਾਕ ਜੋ?
ਕੀ ਹਾਲ ਚਾਲ ਜੋ? ਕੀ ਅਹ, ਅੱਗੇ ਠੀਕ ਠੀਕ ਠਾਕ ਹੋ ਜੀ?
ਲਾਈਕ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ।
ਥੱਲੇ ਕਰ ਲਾ ਥੱਲੇ।
ਬੈਕ ਸਾਈਡ ਕਰਦਿਆ ਕਰੋ ਜੀ। ਆਪਾਂ ਬਲੌਗ ਵਾਧੂ ਸਾਰੇ ਬਣਾਉਂਦੇ ਹੁੰਦੇ ਆ। ਤਿੰਨ ਜਾਣੇ ਅਸੀਂ,
ਹਾਂ, ਚਾਰ ਆ।
ਚਾਰ ਜਾਣੇ ਅਸੀਂ।
ਮੈਂ ਤਾਂ ਭੁੱਲ ਹੀ ਗਈ।
ਹੂੰ।
ਹੁਣ ਅਸੀਂ ਗਲੀ ਚ ਆ ਗਏ, ਦੂਸਰੀ ਚ, ਦੂਸਰੀ ਗਲੀ ਚ ਆ ਗਏ ਅਸੀਂ। ਹੁਣ ਸਾਡੇ ਸਾਡੀ ਸਾਡੀ ਗਲੀ ਚ ਆ ਗਏ। ਹੁਣ ਆਪਾਂ ਘਰੇ ਜਾਂਦੇ ਆ।
ਚਲੋ ਬਈ ਠੀਕ ਆ, ਇੱਕ ਜਾਂਦੇ ਹੋ ਘਰੇ?
ਹਾਂਜੀ, ਨਹੀਂ ਜਾਂਦੇ ਉਹ ਵੀ ਸਾਡੇ ਘਰੇ ਹੀ ਜਾਂਦੇ ਆ ਬਈ।
ਨਹੀਂ, ਹਜੇ ਨਹੀਂ, ਹਜੇ ਨਹੀਂ ਆਉਂਦੇ ਤੁਹਾਡੇ ਤੁਹਾਡੇ ਘਰੇ।
ਤੁਹਾਡੇ ਘਰੇ ਆਉਂਦੇ ਜੀ, ਸਾਡੇ ਘਰੇ ਆਉਂਦੇ ਆ।
ਵਿਹਲੇ ਹੀ
ਹਾਂ, ਵਿਹਲੇ ਅਸੀਂ।
ਵਿਹਲੇ ਹੀ ਆ ਸਾਰੇ ਇਹ। ਚੱਲ
ਗਵਾਂਢੀਆਂ ਦਾ ਹਾਲ ਚਾਲ।
ਕੋਲੇ ਕਰੀ ਬਈ, ਕੋਲੇ ਕਰੀ, ਕੋਲੇ ਕਰੀ, ਕੋਲੇ ਕਰੀ, ਕੋਲੇ ਕਰੀ, ਕੋਲੇ ਕਰੀ।
ਲਓ ਜੀ, ਗੇਮ ਗੂਮ ਖੇਡਦੇ ਆ। ਖੇਡਣੀ ਗੇਮ ਗੂਮ?
ਅਸੀਂ ਸਾਨੂੰ ਤਾਂ ਪ- ਕੰਮ ਹੀ, ਅਸੀਂ ਵਿਹਲੇ ਬੈਠੇ ਤਿੰਨ ਦਿਨ।
ਹੁਣ ਕਹਿੰਦੇ ਸੋਨੂ ਬਾਈ ਤੇ ਮਧੂ ਬਾਈ ਤੇ ਗੁਰਮਨ ਤੇ ਮੈਂ ਗੇਮ ਖੇਲਣ ਜਾਂਦੇ ਹੈ।
ਅੱਧੇ ਅੰਜਲੀ, ਅੰਜਲੀ ਨੇ ਅੱਧੇ ਅੱਗੇ ਮੈਂ ਖੱਡੀ।
ਮਾਊਸ ਚਲਾਉਣਾ ਆਉਂਦਾ ਓਏ।
ਲੋ ਜੀ, ਥੋੜਾ ਜਿਹਾ ਦਿਖਾ ਦਿੰਦੇ ਆ ਚੱਲ ਹਨਾ।
ਦੇਖੋ ਜੀ, ਇੱਧਰ ਇੱਧਰ ਆਪਾਂ ਪੂਜਾ ਰੂਮ ਬਣਾਉਣੇ ਆ।
ਕੀ?
ਇੱਧਰ ਆਪਾਂ ਪੂਜਾ ਰੂਮ ਬਣਾਉਣੇ ਆ।
ਠੀਕ ਹੈ, ਠੀਕ ਹੈ, ਵਧੀਆ ਬਣ
ਇੱਥੇ ਕ- ਬਾਹਰ ਕੰਮ ਚੱਲੀ ਜਾਂਦਾ, ਬਾਈ ਬਾਈ ਕੰਮ ਕਰੀ ਜਾਂਦਾ।
ਆਜੋ ਨਿੱਕੇ ਵਲੌਗਰ।
ਵਧੀਆ ਬਣੀ ਜਾਂਦਾ।
ਹੁਣ ਆਪਾਂ ਹੁਣ ਆਪਾਂ ਗੇਮ ਖੇਡਦੇ ਆ। ਚਲੋ ਖੇਡੀਏ।
ਗੇਮ ਨਹੀਂ ਖੇਡਣੀ, ਪੜ੍ਹ ਲਾ, ਪੜ੍ਹ ਲਾ ਘਰੇ ਆ ਕੇ
ਗੇਮ ਤਾਂ ਨਹੀਂ ਖੇਡਦੇ ਆਪਾਂ। ਨਕਾਮੀ ਤਾਂ ਬਾਈ, ਵਿਹਲੇ ਬੈਠੇ ਹੋ ਫਿਰ ਤਾਂ। ਵਿਹਲੇ
ਕੰਮ ਕਰ।
ਕੋਈ ਜਦੋਂ ਨੰਬਰ ਆਇਆ ਨਾ, ਉਦੋਂ ਪਤਾ ਚੱਲੂ ਕਿੱਥੇ ਕਿੱਥੇ।
ਆ ਵਿਹਲੇ ਬੈਠੇ ਹੋ ਬਾਈ।
ਐਂ ਕਰ, ਤੂੰ ਘਰੇ ਆ ਕੇ ਨਾ ਕਾਪੀਆਂ ਲੈ ਕੇ ਆਪ ਪੜ੍ਹਾਈ ਕਰ।
ਬਾਈ ਯਾਰ ਕੰਮ ਹੀ ਨਹੀਂ ਤਾਂ ਮੈਨੂੰ ਜਦੋਂ
ਕੰਮ ਕਿਉਂ ਨਹੀਂ ਦਿੱਤਾ? ਚੱਲ ਓਏ, ਉਧਰ ਨਾ ਤੂੰ ਹੱਥ ਉੱਤ ਮਾਰ। ਰੈਂਬੋ, ਓਏ ਰੈਂਬੋ, ਕਿਵੇਂ ਆ? ਕਿਵੇਂ ਰੈਂਬੋ? ਸੁੰਗੀ ਆ ਮੈਂ ਸੁਣਦਾ ਓਏ। ਰੈਂਬੋ ਆਇਆ ਬਾਹਰ ਚੱਲੀ ਓਏ। ਰੈਂਬੋ ਆਏ ਚੱਲੀ ਓਏ ਬਾਹਰ। ਰੈਂਬੋ ਸਾਰਾ ਦਿਨ ਸੁੱਤਾ ਰਹਿੰਦਾ, ਬਾਹਰ ਚੱਲੇ ਕੇ ਚੱਲੀ ਇਹਨੂੰ ਅੱਜ।
ਆਪਾਂ ਤਿੰਨ ਜਣੇ ਹਾਂ, ਚਲੋ ਚੱਲੀਏ। ਇਹਦਾ ਡੀਸੀ ਮਾਰ ਕੇ ਬੈਠਾ ਸੀ, ਡੀਸੀ ਬਣ ਕੇ ਬੈਠਾ ਸੀ ਆਏ।
ਕੀ
ਡੀਸੀ ਬਣ ਕੇ ਬੈਠਾ ਸੀ।
ਇਹਨੂੰ ਬੜਾ ਤੰਗ ਕਰਦਾ ਹੁੰਦਾ ਇਹਨੂੰ ਗੁਰਮਨ ਨੂੰ। ਗੁਰਮਨ ਚੱਕ ਓਏ, ਉਹ ਖਾਂ ਦਾ ਦੇਖ।
ਓਏ।
ਓਏ ਓਏ, ਉਹਦੇ ਕੋਲ ਨਾ ਜਾ ਭਰਾਵਾ, ਇਹਦੇ ਕੋਲ ਜਾ। ਲੈ ਚੱਕ ਲੈ ਓਏ, ਚੱਕ ਲੈ। ਉਹ ਚੱਟੀ ਜਾਂਦਾ ਉਹਦੀ, ਉਹਦੇ ਕੰਨ ਕੰਨ ਚੱਟੀ ਜਾਂਦਾ ਉਹਦਾ ਓਏ। ਹੂੰ
ਏ ਡਿੰਬੋ ਭਈਆ,
ਅਸੀਂ ਇਹ ਰੈਂਬੋ ਦਾ ਉਹ ਉਹ ਬਲੌਗ ਦੇਖੇ ਸੀ ਜਿੱਥੇ ਟੀਕਾ ਲੱਗਿਆ ਸੀ ਇਹਦੇ ਰੈਂਬੋ ਤੋਂ ਉਹ ਦਿਨ।
ਤੂੰ ਹੀ ਦੇਖੀ ਠੀਕ ਹੈ। ਓਏ ਉਹ ਦੇਖ ਕੀ ਕਰੀ ਜਾਂਦਾ ਉਧਰ, ਉਧਰ ਦੇਖ ਇੱਧਰ।
ਹਮ।
ਓਏ ਉਧਰ ਉਧਰ ਕੀ ਕਰੀ ਜਾਂਦਾ ਉਹਦੇ ਉਹਦੇ ਮੈਂ ਉਹ ਕੈਮਰੇ ਤੋਂ ਡਰਦਾ ਉਹ ਯਾਰ। ਓਏ
ਜੋ ਸੁਣਨਾ ਹੀ ਹੈ ਜਮਾ, ਸੁਣਨਾ ਹੀ ਹੈ।
ਹਾਂ ਸੁਣਨਾ ਹੀ ਆ। ਆਹਾ ਓਏ ਛੇੜਨਾ ਓਏ ਨਾ ਇਹਨੂੰ।
ਜਿਹੜਾ ਗੱਲ ਸੁਣਨਾ ਉਹਨੇ ਸੁਣਨਾ ਹੀ
ਚੱਲ ਆਇਆ, ਤੈਨੂੰ ਤੇਰੇ ਨਾਨਕੇ ਦਿਖਾਵਾਂ।
ਚਲੋ ਚਲੋ ਸਫਾਈ ਕਰਾਓ, ਮੈਂ ਆ ਸਫਾਈ ਕਰਾਓ, ਆਜੋ।
ਛਪਰੀ ਦਾ।
ਚੱਲ ਆ ਜਾ ਗਾਈਜ਼, ਬੜੀ ਇੱਧਰ ਹੋ ਜਾ।
ਹੈਲੋ ਗਾਇਸ,
ਓਏ ਆ ਜਾ ਬਈ, ਆ ਜਾ ਬਈ, ਆਏ ਇੱਧਰੋਂ ਫੜੀ, ਇੱਧਰੋਂ ਫੜੀ, ਹਟ ਜਾ ਓਏ।
ਹੈਲੋ ਗਾਇਸ, ਦੇਖੋ ਇੱਧਰ ਕੰਮ ਕਰੀ ਜਾਂਦੇ ਆਪਾਂ। ਆ ਦੇਖੋ, ਆ ਦੇਖੋ, ਕੰਮ ਕਰੀ ਜਾਂਦੇ।
ਓਏ ਸਿੱਧਾ ਫੋਨ ਨਾ ਕਰ, ਟੇਢੇ ਰਹਿਣ ਦੇ। ਹਾਂ ਹਾਂ ਟੇਢਾ।
ਅಯ್ಯੋ ਆਏ ਮੇਰਾ ਹੱਥ ਦੁਖਣ ਲੱਗ
सफाई कर रहे हैं और
ਓਏ ਪੰਜਾਬੀ ਆ ਵਲੌਗ, ਹਿੰਦੀ ਨਹੀਂ ਹੈਗਾ।
सोनू भाई सफाई कर रहा है। ये हमारे साथ गुरमन खड़ा है, गुरमन खड़ा है। ये गुरमन बेला करता है, ना ही पढ़ाई कर,
ਜਾਂ ਪਾਰਟੀ ਹੋ ਰਹੀ ਓਏ, ਜਾਂ ਪਾਰਟੀ ਹੋ ਰਹੀ ਹੈ।
यहाँ पार्टी हो रही है, ਨਾ ਹੀ ਗੁਰਮਨ ਕੋਈ ਕੰਮ ਕਰਦਾ। ਉਹ ਜਾਂਦੀ ਅਨਮੋਲ ਦੀਦੀ, ਉਹਨੂੰ ਪਤਾ ਨਹੀਂ ਕੀ ਹੋਇਆ ਹੈਗਾ, ਜੋ ਅੰਦਰ ਜਾਂਦੇ ਆ ਚਲਕਣ ਲੱਗ ਜਾਂਦੀ ਹੈ ਬਿੱਡਾਂ ਵਾਲੇ। ਜੋ ਬਿੱਡਾਂ ਵਾਲੇ ਅੰਦਰ ਜਾਂਦੇ ਆ ਵੀ ਸਾਰੇ ਸੁਣਦੇ ਆ, ਬਿੱਡਾਂ ਵਾਲੇ ਅੰਦਰ ਜਾਂਦੇ ਆ, ਅਨਮੋਲ ਦੀਦੀ ਤੇ ਦੀਪੂ ਬੈਠੇ ਆ ਤੇ ਅਨਮੋਲ ਦੀਦੀ ਆ ਆ ਗਈ ਦੀਪੂ, ਅ, ਬਿੱਡਾਂ ਵਾਲੇ ਅੰਦਰ ਬੈਠੇ ਆ ਅਨਮੋਲ ਦੀਦੀ ਤੇ ਦੀਪੂ। ਤੇ ਜਿਵੇਂ ਅਸੀਂ ਬਿੱਡਾਂ ਵਾਲੇ ਅੰਦਰ ਜਾਂਦੇ, ਮੈਂ ਤੇ ਗੁਰੀ, ਤੇ ਹੁਣ ਦੀਦੀ ਚਲਕਣ ਲੱਗ ਜਾਂਦੀ ਹੈ, ਬਾਹਰ ਵਗ ਜਾ ਦੀਦੀ ਡਰਨਾ।
ਤੂੰ ਨਹੀਂ ਕਰ ਸਕਦੀ ਵਲੌਗ, ਤੂੰ ਜ਼ੀਰੋ ਜ਼ੀਰੋ। ਕੀ ਲੱਛਣ ਕਰੀ ਜਾਂਦਾ ਤੂੰ?
ਆਦਾ ਬਾਈ ਅੰਨਾ
ਤੂੰ ਨੱਕ ਚ ਉਂਗਲਾਂ ਮਾਰੀ ਜਾਂਦਾ, ਨੱਕ ਚ ਉਂਗਲਾਂ ਮਾਰੀ ਜਾਂਦਾ।
ਏ ਐਂਡ
ਉਂਗਲ ਪਾ ਕੇ ਮੂੰਹ 'ਚ ਪਾਈ ਸੀ ਨਾ ਹੁਣ ਤੂੰ ਪਾਈ ਸੀ ਨਾ ਓਏ, ਉਹਨੇ ਪਾਈ ਸੀ ਹੁਣੀ ਇਹਦੀ ਬਾਅਦ ਚ ਚੱਕਿਆ ਕੈਮਰਾ।
ਕੀ
ਹੈਲੋ ਗਾਇਸ, ਕਿਵੇਂ ਠਾਕ ਹੋ?
ਬਸ ਸਹੀ ਆ ਨਾ ਛੇੜੋ ਯਾਰ।
ਉਹ ਜਦ ਮੈਂ ਮੈਂ ਆਉਂਦਾ ਸੀ ਹਨਾ, ਉਹ ਚੰਦੀ
ਹਾਂ ਹਾਂ,
ਚੰਦੀ ਚੰਦੀ ਨੀਚੇ
ਬੇਬੇ ਆ ਗਈ।
ਕਿਹੜੀ ਚੰਦੀ?
ਤੇ ਗੌਰ ਹੈ।
ਹਾਂ, ਤੇ ਉਹ ਉਹੀ ਯਾਰ ਹੈ।
ਮੇਰੀ ਦਾਦੀ ਮੇਰੀ ਦਾਦੀ ਨੂੰ ਕਹਿੰਦਾ
ਕੌਣ? ਅੱਛਾ ਅੱਛਾ,
ਉਹ ਕਹਿੰਦੇ ਮੈਂ ਛੱਡਿਆ, ਫਿਰ ਮੈਂ ਛੱਡਿਆ ਆ, ਫਿਰ ਮੈਂ ਉੱਥੇ ਖੜਾ ਰਿਹਾ, ਉਹਦਾ ਮੰਮੀ ਆ ਗਈ, ਫਿਰ ਮੈਂ ਆ ਗਿਆ।
ਹੁਣ ਤੇਰੀ ਮੰਮੀ ਆ ਗਈ,
ਹਾਂ।
ਲੈ ਕੇ ਨਹੀਂ ਆਉਣੀ ਸੀਗੀ ਉਹਨੂੰ, ਛੱਡ ਤਾਂ ਆਂਦੀ।
ਕਿਹਨੂੰ ਕਿਹਨੂੰ?
ਉਹ ਲੈ ਕੇ ਆਂਦੀ।
ਆਪ ਹੀ ਆ ਜਾਊਗੀ। ਲੈ ਹਾਂ। ਤੇਰੇ ਡੈਡੀ ਨੂੰ ਕਹਿ ਲੈ ਕੇ ਆਵੇ, ਘਰੇ ਬੈਠਾ ਉਹ।
ਕਹਿੰਦਾ ਘਰੇ ਬੈਠਾ ਜੇ ਨਾ ਹੋਇਆ ਘਰੇ ਫੇਰ
ਬੁੜੀ ਦੀ ਬੁੜੀ ਨੂੰ ਲੈ ਆ।
ਓਏ
ਓਏ ਤੂੰ ਚੁੱਪ ਕਰ ਰਿਹਾ ਕਰ।
ਚੁੱਪ ਕਰ ਜਾ, ਵਲੌਗ ਬਣੀ ਜਾਂਦਾ ਓਏ।
ਛੋਲੇ ਖਾਣੇ
ਹਮ
ਬਾਬੇ ਦੁਕਾਨ ਤੋਂ ਲਿਆ ਜਾ ਕੇ। ਆਏ ਮੂੰਹ ਤਾਂ ਰੱਖਿਆ ਗਿਆ ਬਸਾਲ ਵਾਂਗੂ।
ਹਮ
ਮੰਗਤਾ ਆ।
ਲੈ
ਛਪੀਆ
ਲੋ ਬਈ, ਗੁਰਮਨ ਗੇਮ ਖੇਡੀ ਜਾਂਦਾ ਹੁਣ ਬਈ।
ਤੂੰ ਬੱਜੀ ਯਾਰ ਯਾਰ ਖੇਲਦਾ ਉਹਨੇ ਮੇਰੇ ਹੱਥ ਸੱਟ ਵੱਜ ਗਈ ਨਾਨਕੀ ਕਿ ਨਾਨਕੀ ਕਿ ਉੱਥੇ ਡੈਡੀ ਇੱਥੇ ਹੈ।
ਕੀ? ਕਿੱਥੇ ਕਿੱਥੇ ਓਏ, ਕਿੱਥੇ ਵੱਜ ਗਈ? ਫੇਰ?
ਬਾਲੇ ਦਿਨਾਂ ਦੀ ਗੱਲ ਸੀ।
ਹਾਂ, ਫੇਰ ਫੇਰ
ਮੈਂ ਮੈਂ ਥੋੜਾ ਰੋ ਪਿਆ ਹੈ। ਫਿਰ ਮੈਂ ਅਹ, ਫਿਰ ਮੈਂ ਚੁੱਪ ਕਰ ਗਿਆ।
ਫੇਰ
ਫਿਰ ਮੈਂ ਘਰੇ ਆ ਵੜਿਆ। ਮੈਂ ਰੋਣ ਥੋੜਾ ਰੋਣ ਲੱਗ ਗਿਆ ਘਰੇ ਵੀ ਅਨੰਤੀ ਆਪਣੇ ਪਿੰਡ ਹੈ।
ਫੇਰ ਫੇਰ ਹੂੰ
ਤੇ ਜਦੋਂ ਮੈਂ ਘਰੇ ਆ ਗਿਆ ਤੇ ਮੈਂ ਫਿਰ ਆ ਕੇ ਤੇ ਮੈਂ ਹੱਸ ਪਿਆ। ਇਹ ਕੁੱਟ ਕਟਨੇ ਕਰਕੇ ਫਿਰ ਉੱਥੇ ਨਾਨਕੀ ਵੱਡੇ ਜੀ ਨੇ ਰੋੜ ਵੜਦਾ।
ਫੇਰ ਓਏ
ਮੈਂ ਮਾਰੀ ਨਾ ਇੱਕ ਕਿੱਕ ਥੱਲੇ ਹੋ ਜਾਏਗਾ।
ਠੀਕ ਹੈ ਪੁੱਤੀ।
ਕੀ ਆਂਦੀ, ਕੀ ਆਂਦਾ?
ਮੋਟੀ।
ਉਹ ਤਾਂ ਸੁੱਕੀ ਹੱਡੀ ਆ।
ਉਹ ਸਾਗ ਕਿੱਥੋਂ ਲਿਆਂਦਾ?
ਸਾਗ ਆਂਟੀ ਦੇ ਗਈ।
ਜਦੋਂ ਸਬਜ਼ੀ ਬਣਾ ਲਈ ਆਪਾਂ ਇੰਨੇ।
ਮੋਟੇ ਕਰਿਆ, ਮੋਟੇ ਕਿਵੇਂ ਆ?
ਓਏ ਲੜੋ ਨਾ ਓਏ।
ਮੋਟੀ ਕਿਵੇਂ ਆ? ਮੋਟੀ ਕਿਵੇਂ ਆ?
ਬਈ ਇਹਦਾ ਨਾਮ ਦੱਸਿਆ
ਮੋਟੀ ਨਹੀਂ, ਸੁੱਕੀ ਹੱਡੀ, ਸੁੱਕੀ ਲੱਕੜ।
ਸੁੱਕੀ ਸੁੱਕੀ ਅੱਡੀ, ਸੁੱਕੀ ਅੱਡੀ, ਸੁੱਕੀ ਲੱਕੜ।
ਬਾਈ। ਬਾਈ, ਇਹਦਾ ਨਾਮ ਦੱਸਾਂ? ਬਾਈ, ਇਹਦਾ ਨਾਮ ਦੱਸਾਂ ਮੈਂ?
ਹਾਂ
ਇਹਦਾ ਨਾਮ ਸੀਗਾ, ਕੀ ਰੱਖਿਆ ਸੀ ਪਵਨ ਸਰ ਨੇ? ਗੁਰਮਟ, ਗੁਰਮਟ, ਗੁਰਮਟ,
ਲੈ
ਇਹਨਾਂ
ਗੁਰਮਟ।
ਗੁੰਮਣ ਗੁੰਮਣ ਗੁੰਮਣ।
ਇਹਨਾਂ ਤੇ ਤਾਂ ਕੀ ਲੱਗਾ ਸੀ? ਪੀਪੀ।
ਗੁੰਮਣ ਗੁਰਮਟ।
ਇਹ ਇਹਨਾਂ ਨੇ ਤਾਂ ਕੀ ਰੱਖਿਆ ਸੀ? ਪੀਪੀ।
ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਓਏ, ਓਏ ਸਿੱਧੂ ਮੂਸੇ ਵਾਲੇ।
ਇਹ ਇਹਨਾਂ ਨੇ ਕੀ ਪੀਪੀ ਰੱਖਿਆ ਸੀ?
ਬਸ ਠੀਕ ਆ, ਓਕੇ
ਮੋਟੋ ਕਿਵੇਂ ਆ?
ਓਕੇ, ਬਾਏ।
ਬਾਏ। ਹਾਂਜੀ ਬਈ, ਸ਼ਾਮ ਹੋ ਚੁੱਕੀ ਆ ਤੇ ਹੁਣ ਮਿਸਤਰੀ ਹੋਰੀ ਤਾਂ ਗਏ ਬਈ ਘਰੇ, ਤੇ ਹੁਣ ਆਪਣਾ ਇੰਨਾ ਕੁ ਕੰਮ ਹੋ ਗਿਆ ਕੇਰਾਂ, ਮੈਂ ਤੁਹਾਨੂੰ ਦਿਖਾ ਦਿੰਨਾ। ਲਓ ਜੀ, ਆਪਣੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ ਖਾਨੇ ਖੁਨੇ ਜਿਹੇ ਬਣ ਗਏ ਤੇ ਉਹਦੇ ਜਿਹੜੇ ਦਰਾਜ ਹੈਗੇ ਆ ਉਹ ਬਾਹਰ ਪਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਦੇਖੋ, ਆ ਵੀ ਬਣ ਗਿਆ, ਰੈਡੀ ਹੋ ਗਿਆ ਸਾਰਾ ਕੁਛ। ਮਿਸਤਰੀ ਦੇ ਸੰਦ ਇੱਥੇ ਹੀ ਪਏ ਆ, ਤੁਹਾਨੂੰ ਆਇਆ ਉਹ ਵੀ ਦਿਖਾ ਦਈਏ, ਉਹ ਜਿਹੜੇ ਬ- ਉਹ ਪਏ ਆ।
ਬਚਾ ਕੇ ਰੱਖਿਓ।
ਆਹ ਦੇਖੋ ਜੀ ਸਮਾਨ ਹਜੇ ਆਪ ਆਹ ਪਏ ਦਰਾਜ, ਆਪਣੇ ਦਰਾਜ ਵਿੱਚ ਹਾਂਜੀ ਇਹ ਵਿੱਚ ਲੱਗ ਜਾਣਗੇ ਤੇ ਆਪਣਾ ਬਾਕੀ ਕੰਮ ਹਜੇ ਕੱਲ੍ਹ ਨੂੰ ਹੋਊਗਾ।
ਇਹ ਹੈ
ਤੇ ਹੁਣ ਦੇਖ ਲਓ, ਆਜੋ। ਬਸ ਹੁਣ ਲੁੱਕ ਐਵੇਂ ਲੱਗ ਰਹੀ ਆ ਤੇ ਬਸ ਇੱਕ ਦੋ ਦਿਨਾਂ ਨੂੰ ਇਹ ਤੁਸੀਂ ਦੇਖੀ ਜਾਇਓ ਫਿਰ ਕਿਵੇਂ ਮਤਲਬ ਵਧੀਆ ਵਧੀਆ ਬਣ ਜੂਗਾ ਨਾ, ਸਿਰਾ ਲੱਗ ਜੂਗਾ।
ਪੂਰਾ ਵਧੀਆ ਸਿਰਾ।
ਹੁਣ ਬਈ ਤੁਹਾਨੂੰ ਨੈਕਸਟ ਵਲੌਗ 'ਚ ਮਿਲਾਂਗੇ। ਜੇ ਤੁਹਾਨੂੰ ਇਹ ਵਲੌਗ ਪਸੰਦ ਆਇਆ ਤਾਂ ਵੀ ਲਾਈਕ ਸਬਸਕ੍ਰਾਈਬ ਕਰ ਲਿਓ, ਸ਼ੱਕਰਪਾਰਾ ਕਰ ਲਿਓ ਜੀ। ਹਾਂ, ਸ਼ੱਕਰਪਾਰਾ ਕਰ ਲਿਓ।
ਸ਼ੱਕਰਪਾਰਾ, ਹਾਂ, ਲਾਈਕ ਤੇ ਸ਼ੱਕਰਪਾਰਾ ਕਰ ਲਿਓ।
ਠੀਕ ਹੈ ਵੀ, ਠੀਕ ਹੈ, ਠੀਕ ਹੈ। ਹੁਣ ਨੈਕਸਟ ਵਲੌਗ 'ਚ ਮਿਲਦੇ ਹਾਂ।